ਜਿਵੇਂ ਪਿਛਲਾ ਦਿਨਾਂ ਵਿੱਚ ਕੰਟੀਨਿਊ ਚੱਲ ਰਿਹਾ ਇੱਕ ਮਈ ਦੇ ਉੱਤੋਂ ਮਾਨਯੋਗ ਸੀਐਮ ਸਾਹਿਬ ਵੱਲੋਂ ਸੀਐਮ ਸਾਹਿਬ ਵੱਲੋਂ ਜਿਹੜਾ ਚਲਾਈ ਗਈ ਹੈ ਨਸ਼ਿਆਂ ਖਿਲਾਫ ਮੁਹਿੰਮ, ਉਹਦੇ ਵਿੱਚ ਅੱਜ ਸੀਨੀਅਰ ਅਫਸਰਾਂ ਵੱਲੋਂ ਕਾਸੋ ਆਪਰੇਸ਼ਨ ਕਰਾਇਆ ਜਾ ਰਿਹਾ ਰੇਲਵੇ ਸਟੇਸ਼ਨਾਂ ਦਾ। ਰੇਲਵੇ ਸਟੇਸ਼ਨਾਂ ਦੇ ਉੱਤੇ ਅਸੀਂ ਸਾਰਿਆਂ ਦੇ ਉੱਤੇ ਚੈਕਿੰਗ ਕਰ ਰਹੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਵਿੱਚ ਵੀ ਕਿਤੇ ਕੋਈ ਇਤਰਾਜ਼ਜਨਕ ਚੀਜ਼, ਜਿਹੜੇ ਇਹਨਾਂ ਦੇ ਟੈਕਸੀ ਸਟੈਂਡ ਆ ਉਹ, ਜਾਂ ਜਿਹੜੇ ਕਈ ਬੰਦ ਕਮਰੇ ਨੇ ਇਹਨਾਂ ਦੇ, ਪੁਰਾਣੇ ਕੁਆਟਰ ਨੇ, ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਵੀ ਉੱਥੇ ਕੋਈ ਬੰਦੇ ਨਸ਼ਾ ਨਾ ਕਰਦੇ ਹੋਣ ਜਾਂ ਕੋਈ ਨਸ਼ੇ ਵਾਲੀ ਵਸਤੂ ਸਾਨੂੰ ਬਰਾਮਦ ਨਾ ਹੋਵੇ ਪਈ ਹੋਵੇ। ਇਸ ਕਰਕੇ ਅੱਜ ਦਾ ਕਾਸੋ ਆਪਰੇਸ਼ਨ ਕੀਤਾ ਜੀ। ਜਿਵੇਂ ਪਿਛਲਾ ਦਿਨਾਂ ਵਿੱਚ ਕੰਟੀਨਿਊ ਚੱਲ ਰਿਹਾ ਇੱਕ ਮਈ ਦੇ ਉੱਤੋਂ ਮਾਨਯੋਗ ਸੀਐਮ ਸਾਹਿਬ ਵੱਲੋਂ ਸੀਐਮ ਸਾਹਿਬ ਵੱਲੋਂ ਜਿਹੜਾ ਚਲਾਈ ਗਈ ਹੈ ਨਸ਼ਿਆਂ ਖਿਲਾਫ ਮੁਹਿੰਮ, ਉਹਦੇ ਵਿੱਚ ਅੱਜ ਸੀਨੀਅਰ ਅਫਸਰਾਂ ਵੱਲੋਂ ਕਾਸੋ ਆਪਰੇਸ਼ਨ ਕਰਾਇਆ ਜਾ ਰਿਹਾ ਰੇਲਵੇ ਸਟੇਸ਼ਨਾਂ ਦਾ। ਰੇਲਵੇ ਸਟੇਸ਼ਨਾਂ ਦੇ ਉੱਤੇ ਅਸੀਂ ਸਾਰਿਆਂ ਦੇ ਉੱਤੇ ਚੈਕਿੰਗ ਕਰ ਰਹੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਵਿੱਚ ਵੀ ਕਿਤੇ ਕੋਈ ਇਤਰਾਜ਼ਜਨਕ ਚੀਜ਼, ਜਿਹੜੇ ਇਹਨਾਂ ਦੇ ਟੈਕਸੀ ਸਟੈਂਡ ਆ ਉਹ, ਜਾਂ ਜਿਹੜੇ ਕਈ ਬੰਦ ਕਮਰੇ ਨੇ ਇਹਨਾਂ ਦੇ, ਪੁਰਾਣੇ ਕੁਆਟਰ ਨੇ, ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਵੀ ਉੱਥੇ ਕੋਈ ਬੰਦੇ ਨਸ਼ਾ ਨਾ ਕਰਦੇ ਹੋਣ ਜਾਂ ਕੋਈ ਨਸ਼ੇ ਵਾਲੀ ਵਸਤੂ ਸਾਨੂੰ ਬਰਾਮਦ ਨਾ ਹੋਵੇ ਪਈ ਹੋਵੇ। ਇਸ ਕਰਕੇ ਅੱਜ ਦਾ ਕਾਸੋ ਆਪਰੇਸ਼ਨ ਕੀਤਾ ਜੀ। ਜਿਵੇਂ ਪਿਛਲਾ ਦਿਨਾਂ ਵਿੱਚ ਕੰਟੀਨਿਊ ਚੱਲ ਰਿਹਾ ਇੱਕ ਮਈ ਦੇ ਉੱਤੋਂ ਮਾਨਯੋਗ ਸੀਐਮ ਸਾਹਿਬ ਵੱਲੋਂ ਸੀਐਮ ਸਾਹਿਬ ਵੱਲੋਂ ਜਿਹੜਾ ਚਲਾਈ ਗਈ ਹੈ ਨਸ਼ਿਆਂ ਖਿਲਾਫ ਮੁਹਿੰਮ, ਉਹਦੇ ਵਿੱਚ ਅੱਜ ਸੀਨੀਅਰ ਅਫਸਰਾਂ ਵੱਲੋਂ ਕਾਸੋ ਆਪਰੇਸ਼ਨ ਕਰਾਇਆ ਜਾ ਰਿਹਾ ਰੇਲਵੇ ਸਟੇਸ਼ਨਾਂ ਦਾ। ਰੇਲਵੇ ਸਟੇਸ਼ਨਾਂ ਦੇ ਉੱਤੇ ਅਸੀਂ ਸਾਰਿਆਂ ਦੇ ਉੱਤੇ ਚੈਕਿੰਗ ਕਰ ਰਹੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਵਿੱਚ ਵੀ ਕਿਤੇ ਕੋਈ ਇਤਰਾਜ਼ਜਨਕ ਚੀਜ਼, ਜਿਹੜੇ ਇਹਨਾਂ ਦੇ ਟੈਕਸੀ ਸਟੈਂਡ ਆ ਉਹ, ਜਾਂ ਜਿਹੜੇ ਕਈ ਬੰਦ ਕਮਰੇ ਨੇ ਇਹਨਾਂ ਦੇ, ਪੁਰਾਣੇ ਕੁਆਟਰ ਨੇ, ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਵੀ ਉੱਥੇ ਕੋਈ ਬੰਦੇ ਨਸ਼ਾ ਨਾ ਕਰਦੇ ਹੋਣ ਜਾਂ ਕੋਈ ਨਸ਼ੇ ਵਾਲੀ ਵਸਤੂ ਸਾਨੂੰ ਬਰਾਮਦ ਨਾ ਹੋਵੇ ਪਈ ਹੋਵੇ। ਇਸ ਕਰਕੇ ਅੱਜ ਦਾ ਕਾਸੋ ਆਪਰੇਸ਼ਨ ਕੀਤਾ ਜੀ। ਜਿਵੇਂ ਪਿਛਲਾ ਦਿਨਾਂ ਵਿੱਚ ਕੰਟੀਨਿਊ ਚੱਲ ਰਿਹਾ ਇੱਕ ਮਈ ਦੇ ਉੱਤੋਂ ਮਾਨਯੋਗ ਸੀਐਮ ਸਾਹਿਬ ਵੱਲੋਂ ਸੀਐਮ ਸਾਹਿਬ ਵੱਲੋਂ ਜਿਹੜਾ ਚਲਾਈ ਗਈ ਹੈ ਨਸ਼ਿਆਂ ਖਿਲਾਫ ਮੁਹਿੰਮ, ਉਹਦੇ ਵਿੱਚ ਅੱਜ ਸੀਨੀਅਰ ਅਫਸਰਾਂ ਵੱਲੋਂ ਕਾਸੋ ਆਪਰੇਸ਼ਨ ਕਰਾਇਆ ਜਾ ਰਿਹਾ ਰੇਲਵੇ ਸਟੇਸ਼ਨਾਂ ਦਾ। ਰੇਲਵੇ ਸਟੇਸ਼ਨਾਂ ਦੇ ਉੱਤੇ ਅਸੀਂ ਸਾਰਿਆਂ ਦੇ ਉੱਤੇ ਚੈਕਿੰਗ ਕਰ ਰਹੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਵਿੱਚ ਵੀ ਕਿਤੇ ਕੋਈ ਇਤਰਾਜ਼ਜਨਕ ਚੀਜ਼, ਜਿਹੜੇ ਇਹਨਾਂ ਦੇ ਟੈਕਸੀ ਸਟੈਂਡ ਆ ਉਹ, ਜਾਂ ਜਿਹੜੇ ਕਈ ਬੰਦ ਕਮਰੇ ਨੇ ਇਹਨਾਂ ਦੇ, ਪੁਰਾਣੇ ਕੁਆਟਰ ਨੇ, ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਵੀ ਉੱਥੇ ਕੋਈ ਬੰਦੇ ਨਸ਼ਾ ਨਾ ਕਰਦੇ ਹੋਣ ਜਾਂ ਕੋਈ ਨਸ਼ੇ ਵਾਲੀ ਵਸਤੂ ਸਾਨੂੰ ਬਰਾਮਦ ਨਾ ਹੋਵੇ ਪਈ ਹੋਵੇ। ਇਸ ਕਰਕੇ ਅੱਜ ਦਾ ਕਾਸੋ ਆਪਰੇਸ਼ਨ ਕੀਤਾ ਜੀ। ਜਿਵੇਂ ਪਿਛਲਾ ਦਿਨਾਂ ਵਿੱਚ ਕੰਟੀਨਿਊ ਚੱਲ ਰਿਹਾ ਇੱਕ ਮਈ ਦੇ ਉੱਤੋਂ ਮਾਨਯੋਗ ਸੀਐਮ ਸਾਹਿਬ ਵੱਲੋਂ ਸੀਐਮ ਸਾਹਿਬ ਵੱਲੋਂ ਜਿਹੜਾ ਚਲਾਈ ਗਈ ਹੈ ਨਸ਼ਿਆਂ ਖਿਲਾਫ ਮੁਹਿੰਮ, ਉਹਦੇ ਵਿੱਚ ਅੱਜ ਸੀਨੀਅਰ ਅਫਸਰਾਂ ਵੱਲੋਂ ਕਾਸੋ ਆਪਰੇਸ਼ਨ ਕਰਾਇਆ ਜਾ ਰਿਹਾ ਰੇਲਵੇ ਸਟੇਸ਼ਨਾਂ ਦਾ। ਰੇਲਵੇ ਸਟੇਸ਼ਨਾਂ ਦੇ ਉੱਤੇ ਅਸੀਂ ਸਾਰਿਆਂ ਦੇ ਉੱਤੇ ਚੈਕਿੰਗ ਕਰ ਰਹੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਵਿੱਚ ਵੀ ਕਿਤੇ ਕੋਈ ਇਤਰਾਜ਼ਜਨਕ ਚੀਜ਼, ਜਿਹੜੇ ਇਹਨਾਂ ਦੇ ਟੈਕਸੀ ਸਟੈਂਡ ਆ ਉਹ, ਜਾਂ ਜਿਹੜੇ ਕਈ ਬੰਦ ਕਮਰੇ ਨੇ ਇਹਨਾਂ ਦੇ, ਪੁਰਾਣੇ ਕੁਆਟਰ ਨੇ, ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਵੀ ਉੱਥੇ ਕੋਈ ਬੰਦੇ ਨਸ਼ਾ ਨਾ ਕਰਦੇ ਹੋਣ ਜਾਂ ਕੋਈ ਨਸ਼ੇ ਵਾਲੀ ਵਸਤੂ ਸਾਨੂੰ ਬਰਾਮਦ ਨਾ ਹੋਵੇ ਪਈ ਹੋਵੇ। ਇਸ ਕਰਕੇ ਅੱਜ ਦਾ ਕਾਸੋ ਆਪਰੇਸ਼ਨ ਕੀਤਾ ਜੀ। ਜਿਵੇਂ ਪਿਛਲਾ ਦਿਨਾਂ ਵਿੱਚ ਕੰਟੀਨਿਊ ਚੱਲ ਰਿਹਾ ਇੱਕ ਮਈ ਦੇ ਉੱਤੋਂ ਮਾਨਯੋਗ ਸੀਐਮ ਸਾਹਿਬ ਵੱਲੋਂ ਸੀਐਮ ਸਾਹਿਬ ਵੱਲੋਂ ਜਿਹੜਾ ਚਲਾਈ ਗਈ ਹੈ ਨਸ਼ਿਆਂ ਖਿਲਾਫ ਮੁਹਿੰਮ, ਉਹਦੇ ਵਿੱਚ ਅੱਜ ਸੀਨੀਅਰ ਅਫਸਰਾਂ ਵੱਲੋਂ ਕਾਸੋ ਆਪਰੇਸ਼ਨ ਕਰਾਇਆ ਜਾ ਰਿਹਾ ਰੇਲਵੇ ਸਟੇਸ਼ਨਾਂ ਦਾ। ਰੇਲਵੇ ਸਟੇਸ਼ਨਾਂ ਦੇ ਉੱਤੇ ਅਸੀਂ ਸਾਰਿਆਂ ਦੇ ਉੱਤੇ ਚੈਕਿੰਗ ਕਰ ਰਹੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਵਿੱਚ ਵੀ ਕਿਤੇ ਕੋਈ ਇਤਰਾਜ਼ਜਨਕ ਚੀਜ਼, ਜਿਹੜੇ ਇਹਨਾਂ ਦੇ ਟੈਕਸੀ ਸਟੈਂਡ ਆ ਉਹ, ਜਾਂ ਜਿਹੜੇ ਕਈ ਬੰਦ ਕਮਰੇ ਨੇ ਇਹਨਾਂ ਦੇ, ਪੁਰਾਣੇ ਕੁਆਟਰ ਨੇ, ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਵੀ ਉੱਥੇ ਕੋਈ ਬੰਦੇ ਨਸ਼ਾ ਨਾ ਕਰਦੇ ਹੋਣ ਜਾਂ ਕੋਈ ਨਸ਼ੇ ਵਾਲੀ ਵਸਤੂ ਸਾਨੂੰ ਬਰਾਮਦ ਨਾ ਹੋਵੇ ਪਈ ਹੋਵੇ। ਇਸ ਕਰਕੇ ਅੱਜ ਦਾ ਕਾਸੋ ਆਪਰੇਸ਼ਨ ਕੀਤਾ ਜੀ। ਜਿਵੇਂ ਪਿਛਲਾ ਦਿਨਾਂ ਵਿੱਚ ਕੰਟੀਨਿਊ ਚੱਲ ਰਿਹਾ ਇੱਕ ਮਈ ਦੇ ਉੱਤੋਂ ਮਾਨਯੋਗ ਸੀਐਮ ਸਾਹਿਬ ਵੱਲੋਂ ਸੀਐਮ ਸਾਹਿਬ ਵੱਲੋਂ ਜਿਹੜਾ ਚਲਾਈ ਗਈ ਹੈ ਨਸ਼ਿਆਂ ਖਿਲਾਫ ਮੁਹਿੰਮ, ਉਹਦੇ ਵਿੱਚ ਅੱਜ ਸੀਨੀਅਰ ਅਫਸਰਾਂ ਵੱਲੋਂ ਕਾਸੋ ਆਪਰੇਸ਼ਨ ਕਰਾਇਆ ਜਾ ਰਿਹਾ ਰੇਲਵੇ ਸਟੇਸ਼ਨਾਂ ਦਾ। ਰੇਲਵੇ ਸਟੇਸ਼ਨਾਂ ਦੇ ਉੱਤੇ ਅਸੀਂ ਸਾਰਿਆਂ ਦੇ ਉੱਤੇ ਚੈਕਿੰਗ ਕਰ ਰਹੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਵਿੱਚ ਵੀ ਕਿਤੇ ਕੋਈ ਇਤਰਾਜ਼ਜਨਕ ਚੀਜ਼, ਜਿਹੜੇ ਇਹਨਾਂ ਦੇ ਟੈਕਸੀ ਸਟੈਂਡ ਆ ਉਹ, ਜਾਂ ਜਿਹੜੇ ਕਈ ਬੰਦ ਕਮਰੇ ਨੇ, ਇਹਨਾਂ ਦੇ ਪੁਰਾਣੇ ਕੁਆਟਰ ਨੇ, ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਵੀ ਉੱਥੇ ਕੋਈ ਬੰਦੇ ਨਸ਼ਾ ਨਾ ਕਰਦੇ ਹੋਣ ਜਾਂ ਕੋਈ ਨਸ਼ੇ ਵਾਲੀ ਵਸਤੂ ਸਾਨੂੰ ਬਰਾਮਦ ਨਾ ਹੋਵੇ ਪਈ ਹੋਵੇ। ਇਸ ਕਰਕੇ ਅੱਜ ਦਾ ਕਾਸੋ ਆਪਰੇਸ਼ਨ ਕੀਤਾ।